ਲੈ ਆਓ ਇੱਥੇ ਇੱਕ ਰਿੰਗ 'ਚ ਲੈ ਆਓ, ਹਿੰਮਤ ਨਾਲ ਲੈ। ਤਿੰਨ ਨੰਬਰ ਵਾਲੀ ਇੱਥੇ ਲੈ ਆਓ।
ਰਹਿ ਗਈ ਯਾਰ।
ਕੋਈ ਨਾ ਕੋਈ ਨਾ, ਆਓ ਬੀਬੀ। ਇਹ ਦੋ, ਇਹ ਇਹ ਦੋ ਨੰਬਰ ਪਹਿਲਾਂ, ਦੋ ਨੰਬਰ ਆ, ਆ ਦੋ ਨੰਬਰ, ਸੌਰੀ, ਆ ਦੋ। ਪਹਿਲਾਂ ਆਪਾਂ ਦੋ ਨੂੰ ਦੇ ਦਈਏ ਜੀ ਟਰੋਫੀ। ਟਰੋਫੀ ਪਹਿਲਾਂ ਦੋ ਨੂੰ, ਪ੍ਰਾਈਜ਼ ਤੇ ਦੋ।
ਆ ਟਰਾਫੀ ਜੀ ਆਪਣੀ।
ਨਹੀਂ ਨਹੀਂ, ਕੋਈ ਨਾ ਕੋਈ ਨਾ, ਇੱਕ ਮਿੰਟ ਹੀ ਲੱਗਣਾ, ਉਹਨੂੰ ਵੀ ਵਿੱਚੇ ਰਿੰਗ ਦੇ ਬਾਲ ਲੈਣਾ। ਇਹ ਬਾਈ ਜੀ ਦੋ ਨੰਬਰ ਤੇ ਆ, ਦੋ ਨੰਬਰ ਤੇ। ਇਹ ਅੱਜ ਦਾ ਜਿਹੜਾ ਮੇਲਾ ਤਿੰਨ ਦਸੰਬਰ ਦੋ ਹਜ਼ਾਰ ਪੱਚੀ ਦਾ ਦੂਸਰਾ ਦਿਨ ਚੱਲ ਰਿਹਾ ਵਾ, ਇਹਦੇ ਚੋਂ ਇਹ ਝੋਟੀ ਨੀਲੀ ਰਾਵੀ ਦੀ ਦੋ ਨੰਬਰ ਤੇ ਆਈ ਆ।
ਇੱਕ ਬਾਬੂ ਜੀ, ਪਹਿਲਾ ਮੇਲਾ ਆਲ ਇੰਡੀਆ 'ਚ ਹੋ ਰਿਹਾ ਹੈਗਾ ਜਿਹਦੇ 'ਚ ਟਰਾਫੀ, ਫੁੱਲ ਸਰਟੀਫਿਕੇਟ ਤੇ ਕੈਸ਼ ਨਗਦ ਦਿੱਤਾ ਜਾ ਰਿਹਾ।
ਇਹ ਤਾਂ ਦੁਨੀਆ ਆਪ ਕਹਿ ਰਹੀ ਆ। ਆਓ ਹੁਣ ਤਿੰਨ ਨੰਬਰ ਤੇ ਲਿਆਓ ਬਾਈ ਜੀ। ਆਜੋ ਹੁਣ ਇੱਕ ਤਿੰਨਾਂ ਦੀ ਵੀ ਇਕੱਠੀ ਫੋਟੋ ਕਰਾਉਣੀ ਹੈ ਜੇ ਖੜ ਜੇ। ਉਹ ਇੱਕ ਤੇ ਦੋ, ਤਿੰਨ ਇਕੱਠੀਆਂ ਦੀ, ਤਿੰਨਾਂ ਦੀ।
ਇਹ ਕਿੰਨੇ ਨੰਬਰ ਹੈ ਵੀਰੇ?
ਇਹ ਤਿੰਨ
ਤਿੰਨ ਨੰਬਰ ਹੈ। ਇੱਕ ਮਿੰਟ, ਇੱਕ ਮਿੰਟ। ਤਿੰਨ ਨੰਬਰ ਵੀਰੇ ਆ ਸੀ ਮੇਰੇ ਕੋਲੇ। ਤਿੰਨ ਨੰਬਰ ਤੇਰੀ ਝੋਟੀ ਹੈ, ਕੋਈ ਗੱਲ ਨਹੀਂ, ਤੂੰ ਆਹ ਲਾ। ਤੇਰਾ ਤੀਜਾ ਨੰਬਰ ਇਹ ਹੈ ਨਾ, ਸਾਰਿਆਂ ਲਈ ਵਧੀਆ ਨੇਗੇ।
ਆਪਦੇ ਕੋਟ ਵਰਗਾ ਹੀ ਫੁੱਲ ਲਾ।
ਇੱਕ ਮਿੰਟ, ਬਸ ਬਸ, ਕੋਈ ਨਹੀਂ, ਕੋਈ ਨਹੀਂ ਵੀਰੇ, ਕੋਈ ਗੱਲ, ਬਸ ਕੋਈ ਨਹੀਂ।
ਕੋਈ ਨਾ ਕੋਈ ਨਾ, ਕੋਈ ਗੱਲ ਨਹੀਂ।
ਇੱਕ ਮਿੰਟ, ਆਓ ਜੀ, ਮਾੜਾ ਮੂੰਹ ਨੂੰ ਆ ਜਾ ਵੀਰੇ ਤੂੰ ਵੀ ਮਾੜਾ ਜਿਹਾ।
ਆਓ ਜੀ, ਇਹ ਅੱਜ ਦੇ ਮੇਲੇ ਦੀ ਤਿੰਨ ਨੰਬਰ ਦੀ ਵਿਨਰ ਆ।
ਬਸ ਲਓ ਵੀਰੇ ਟਰਾਫੀ ਮਾੜਾ ਜਲਦੀ ਆ ਤੂੰ ਫੜ।
ਹੈਲੋ, ਨੀਲੀ ਰਾਵੀ ਦੋ ਦੰਦ ਦਾ ਉੱਪਰ ਝੋਟੀ ਦੇ ਸਰਟੀਫਿਕੇਟ ਸਟੇਜ ਕੋਲੋਂ ਲੈ ਲਓ ਵੀਰੇ।
ਆਓ ਜੀ, ਲੋ ਬਾਈ ਜੀ। ਆਓ ਵੀਰੇ, ਕਿਹੜਾ ਬੰਦਾ ਵੀਰੇ ਤੇਰਾ ਕੱਲੀ ਉਹ ਨਾਲ ਹੋ ਰਹੇਗਾ ਵੀਰੇ ਕੋਈ ਲੈ ਫਿਰ ਚੱਲ ਵੀਰੇ।
ਨਾਲੇ ਖੀਰੇ ਕੱਟੇ ਮੋਹਰਾਂ ਦੇ ਸਰਟੀਫਿਕੇਟ ਸਟੇਜ ਕੋਲੋਂ ਲੈ ਲਓ ਵੀਰੇ ਆ ਕੇ।
ਆਓ ਜੀ ਇੱਧਰ ਬਾਈ ਜੀ।
ਘੁਮਾ ਲਾ ਐ। ਕੋਈ ਨਾ ਕੋਈ ਨਾ, ਖੜ ਜੂ ਕਿ ਨਹੀਂ, ਘਬਰਾ ਨਾ ਜਾਵੇ।
ਚੱਲ ਕੋਈ
ਮੈਨੂੰ ਲੱਗਦਾ ਵੀ ਕੱਟੀ ਕਿਸੇ ਹੋਰ ਦੀ ਆ
ਹਾਂ, ਲੱਗਦੀ ਇਹ ਹੈ
ਹੈ, ਮੈਨੂੰ ਲੱਗਿਆ। ਨਹੀਂ ਨਹੀਂ, ਇਹਦੀ ਕੱਟੀ ਨਹੀਂ ਹੈਗੀ, ਕਿਉਂਕਿ ਉਹ ਤਾਂ ਕੱਟੀ ਤੋਂ ਪਹਿਲਾਂ ਡਰਦਾ ਵਾ।
ਮਾੜੇ
ਕੱਟੀ ਕਿਹਦੀ ਆ ਇਹ ਝੋਟੀ? ਦੇਖ ਲਈ ਮੈਂ, ਜਿਹੜਾ ਐਂ ਦੇਖਦਾ ਨਾ ਕਬੂਤਰ ਬਿੱਲੀ ਨੂੰ ਦੇਖ ਕੇ ਤੇ ਆਓ ਬਾਈ, ਫਿਰ ਤੁਸੀਂ ਫੜੋ ਨਾਲ ਆ ਕੇ, ਕਿਉਂਕਿ ਉਹ ਤਾਂ ਪਹਿਲਾਂ ਹੀ ਬੰਦਾ ਘਬਰਾਇਆ ਫਿਰਦਾ। ਨਾਲ ਹੱਥ ਪਾਉਣ ਵਾਲਾ ਨਹੀਂ ਪਾਉਂਦਾ, ਹੋਰ ਕੌਣ ਪਾਊਗਾ?
ਮੂਰੀ ਚ ਪਾ ਦੇ, ਮੂਰੀ ਚ ਸਾਹਿਬ
ਆਓ ਅੱਛਾ ਬਾਈ, ਤੂੰ ਕਿੱਥੇ ਫਿਰਦਾ?
ਬਾਈ ਨਾਲ ਆ ਤੂੰ ਆਪ।
ਉਹਨੂੰ ਵੀ ਹੁਣੇ ਪਤਾ ਲੱਗਿਆ ਬਈ ਇੱਧਰ ਵਿਕਟਰੀ ਸਟੈਂਡ ਤੇ ਟਰੋਫੀ ਤੇ ਨਗਦ ਕੈਸ਼ ਤੇ ਸਰਟੀਫਿਕੇਟ ਮਿਲ ਰਿਹਾ ਵਾ। ਹੈਲੋ ਬਾਈ ਜੀ, ਕੈਂਪਰ ਵਾਲੇ ਬੰਦਿਆਂ ਨੂੰ ਬੇਨਤੀ ਹੈ ਨਗਰ ਤੋਂ, ਕੈਂਪਰ ਪਹੁੰਚਦੇ ਕਰੋ ਬਾਈ।
ਲੈ ਵੀਰੇ, ਲੈ ਦੋ ਕਰਾ ਯਾਰ। ਆਓ ਜੀ, ਆਓ ਆ ਜਾ ਮਰਤ, ਕਿੱਧਰ ਗਿਆ ਮਰਤ?
ਵੀਰੇ, ਕੈਂਪਰ ਪਹੁੰਚਦੇ ਕਰੋ, ਰਿੰਗਾਂ 'ਚ ਪਾਣੀ ਪੀਣ ਬੰਨਿਓ ਦਿੱਕਤ ਆ ਪਰਾਂ।
ਆ ਜਾ, ਆ ਜਾ, ਆ ਜਾ ਮਰਤ, ਆ ਜਾ। ਆਓ ਜੀ, ਆਓ।
ਇਹ ਇੱਕ ਨੰਬਰ ਤੇ ਰਹੀ ਹੈ ਜਿਹੜੀ
ਤੇ ਘਰ ਚੋਂ ਗਰੀਬੀ ਕੱਢਣ ਵਾਸਤੇ ਜੋ ਵੀ ਕੀਤਾ, ਤਾਣੀਆਂ ਬੁਣੀਆਂ, ਕਿਸੇ ਦੀ ਕਪਾਹ ਵੀ ਚੁਗੀ, ਸਭ ਕੁਝ ਕੀਤਾ। ਪਰ ਫਿਰ ਵੀ ਹੁਣ ਹਾਲਾਤਾਂ ਨੇ ਜ਼ੋਰ ਤਾਂ ਲਾਇਆ, ਪਰ ਨਹੀਂ ਸੂਤ ਆਉਂਦੇ ਹੁੰਦੇ, ਹੌਲੀ ਹੌਲੀ ਕੋਈ ਸੂਤ ਆਉਂਦੇ ਹੁੰਦੇ ਆ। ਚਲੋ ਬਾਪੂ ਨੇ ਨਰਮ ਗਰਮ ਘਰ ਲੱਭ ਕੇ ਰਿਸ਼ਤੇ ਕਰਦੇ। ਉਸ ਤੋਂ ਬਾਅਦ ਚਲੋ ਅਸੀਂ ਉੱਠੇ, ਕਿਸਮਤ ਨੇ ਸਾਥ ਦਿੱਤਾ, ਤੁਹਾਡੇ ਵਰਗੇ ਭਰਾਵਾਂ ਨੇ ਸਾਥ ਦਿੱਤਾ, ਕੰਮ ਸੂਤ ਆ ਗਿਆ। ਜਦੋਂ ਸੂਤ ਆਇਆ ਨਾ ਕੰਮ, ਫਿਰ ਮੈਂ ਨਿਗਾਹ ਮਾਰੀ ਵੀ ਗੱਡੀ ਤਾਂ ਲੈ ਲਈ ਯਾਰ, ਕੁੜੀਆਂ ਦੇ ਘਰਾਂ 'ਚ ਜਦੋਂ ਜਾਂਦੇ ਆ ਯਾਰ ਆਪਾਂ ਚੰਗੇ ਨਹੀਂ ਲੱਗਦੇ, ਐਡੀ ਗੱਡੀ ਲੈ ਕੇ ਜਾਂਦੇ ਯਾਰ। ਜਦੋਂ ਆਪਣੇ ਹਾਲਾਤ ਮਾੜੇ ਸੀ ਉਦੋਂ ਇਹ ਕੁੜੀਆਂ ਨੇ ਜ਼ੋਰ ਬਹੁਤ ਲਾਇਆ, ਪਹਿਲੇ ਇਹਨਾਂ ਦੇ ਹਾਲਾਤ ਵੀ ਸਹੀ ਕਰ ਗਏ। ਜੇ ਇਹਨਾਂ ਨੇ ਆਪਣੇ ਹਾਲਾਤ ਸਹੀ ਕਰਨ ਵਾਸਤੇ ਜ਼ੋਰ ਲਾਇਆ, ਆਪਣੇ ਹਾਲਾਤ ਮਾੜੇ ਸੀ ਕਰਕੇ ਮਾੜੇ ਘਰਾਂ 'ਚ ਵਿਆਹੀਆਂ ਗਈਆਂ, ਹੁਣ ਇਹਨਾਂ ਦੇ ਵੀ ਹਾਲਾਤ ਚੰਗੇ ਕਰ ਗਏ। ਫਿਰ ਉਹ ਤੇ ਜ਼ੋਰ ਲਾਇਆ ਦੋ ਤਿੰਨ ਸਾਲ ਪੂਰਾ, ਜਵਾਕ ਸੈੱਟ ਕੀਤੇ, ਆਪਦੇ ਬਰਾਬਰ ਕਮਾਈ ਵਾਲੇ ਕੀਤੇ, ਫਿਰ ਹੁਣ ਚੰਗਾ ਲੱਗਦਾ। ਐਵੇਂ ਗੱਲ ਆਹ ਕਰਮ ਵਾਲੀਆਂ ਦੀ ਆ, ਇਹਨਾਂ ਨੇ ਆਪਣੇ ਬਹੁਤ ਮਾੜੇ ਟਾਈਮ ਲੰਘਾਏ ਹੁੰਦੇ ਆ। ਬੜੇ ਵਾਰ ਮਾੜੇ ਟਾਈਮ ਤੇ ਬਿਜਲੀ ਦਾ ਬਿੱਲ ਵੀ ਜੱਟ ਨੂੰ ਵੱਧ ਆਇਆ ਹੁੰਦਾ ਤੇ ਕੱਟੀ ਵਾਲੇ ਪਾਸੇ ਨਿਗਾਹ ਜਾਂਦੀ ਆ। ਉਹ ਮਾੜਾ ਟਾਈਮ ਫਿਰ ਇਹੀ ਕੱਢਦੀਆਂ। ਫਿਰ ਜਦੋਂ ਚੰਗੇ ਆ ਜਾਂਦੇ ਨਾ, ਉਦੋਂ ਸਾਨੂੰ ਗੋਹੇ ਤੋਂ ਮੁਸ਼ਕ ਆਉਣ ਲੱਗ ਜਾਂਦਾ। ਉਦੋਂ ਤਾਂ ਤੁਸੀਂ ਨਸਲ ਸੁਧਾਰ ਕਰਨੀ ਆ ਯਾਰ, ਉਦੋਂ ਤਾਂ ਤੁਸੀਂ ਖਰਚੇ ਨਹੀਂ ਗਿਣਨੇ। ਜਦੋਂ ਤੁਹਾਡੀ ਜੇਬ 'ਚ ਪੈਸੇ ਆ ਗਏ ਉਦੋਂ ਤਾਂ ਤੁਸੀਂ ਦੁਨੀਆ ਨੂੰ ਕੁਛ ਦੇਣਾ, ਉਦੋਂ ਫਿਰ ਅਸੀਂ ਭੱਜ ਜਾਂਦੇ ਆ।
ਉਹਦੀ ਬਿੱਲੀ ਹੈ, ਇਹਦੀ ਕਾਲੀ ਹੈ, ਇਹਦੀ ਅੱਖ ਨੂੰ ਵੀ ਨਿਗਾਹ ਮਾਰੋ। ਇਹ ਤਾਂ ਜੋ ਜਿੱਤਿਆ ਦੋਨਾਂ ਦੀ ਅੱਖ ਨਾਲ ਅੱਖ ਮਿਲਦੀ ਸੀਗੀ। ਤੇ ਮੈਂ ਦੇਖ ਲਈ ਜਦੋਂ ਉਹਦੇ ਕੰਨੀ ਆਇਆ, ਦੇਖਿਆ ਮੈਂ ਉੱਧਰ ਵੀ ਅੱਖ ਦੇਖੀ ਇਹਦੀ, ਇਹਦੀ ਅੱਖ ਮੋਰ ਵਾਲੀ ਲੱਗੀ ਹੋਈ ਆ। ਆਹ ਮੋਰ ਨਾ ਸਮਝਿਓ ਬੱਪੀ ਵਾਲਾ ਜਿਹੜਾ ਚੋਗਾ ਦਰਿਆ ਚੋਂ ਚੁਗਦਾ ਵਾ। ਸੋ ਇਹ ਕ੍ਰਾਸ ਹੋਈ ਹੋਈ ਆ ਕਿਹੜੇ ਤੋਂ
ਹਾਂ ਵੀਰੇ, ਗੱਭਣ ਪੰਜ ਮਹੀਨੇ ਦੀ। ਇਹਦੀ ਮਾਂ ਨੇ ਜਿੰਨੀਆਂ ਬੱਚੇ ਦਿੱਤੀਆਂ ਨੇ ਸਾਰੀਆਂ, ਠੀਕ ਹੈ, ਜੇਤੂ ਨੇ। ਧਨੌਲੇ ਤੋਂ ਵੀ ਤੇ ਇੱਕ ਤੋਂ ਵੀ ਪੀਡੀਐਫ ਤੋਂ ਵੀ।
ਇਹ ਇਹਦੀ ਇਹ ਬੱਚੇ ਜਿਹੜੀ ਇਹਦੀ ਮਾਂ ਵੀ ਆ।
ਹਾਂਜੀ, ਜਿਹੜੀ ਇਹਦੀ ਵੱਡੀ ਭੈਣ ਸੀ ਉਹ ਵੀ ਜੇਤੂ ਹੈ ਜੀ, ਇਹ ਵੀ ਜੇਤੂ ਸੀ ਵੀਰਵਾਰ ਪੀਡੀਐਫ ਤੇ ਇੱਥੋਂ ਵੀ ਜੇਤੂ ਹੈ।
ਜੇ ਕੋਈ ਤੁਹਾਡੇ ਤੋਂ ਵੈਸੇ ਤਾਂ ਕੋਈ ਦਿੰਦਾ ਨਹੀਂ ਹੁੰਦਾ, ਜੇ ਕੋਈ ਹੋਰ ਤੁਹਾਡੇ ਵਰਗਾ ਆਸ਼ਕ ਬੰਦਾ ਆ ਜਾਵੇ, ਕੋਈ ਇਹੋ ਜਿਹਾ ਬੱਚਾ ਦੇ ਵੀ ਦੋ।
ਨਹੀਂ ਜੀ, ਇਹ ਇੱਕ ਮਹੀਨੇ ਦੀ ਸੀ ਜਦੋਂ ਰਾਣਾ ਗੁਰਜੀਤ ਮੰਤਰੀ ਸੀ, ਇਹਦੀ ਮਾਂ ਚਵਾਈ ਸੀ, ਉੱਥੇ ਵੀ ਇਹਨਾਂ ਨੇ ਕਿਹਾ ਸੀ ਸਾਨੂੰ ਦੇ ਦਿਓ।
ਰਾਣਾ ਗੁਰਜੀਤ ਸਿੰਘ ਐਮਐਲਏ ਕਪੂਰਥਲੇ ਵਾਲੇ, ਉਹਨਾਂ ਦੀ ਮੱਝ ਵੀ ਇੱਧਰ ਚਵਾਈ ਤੇ ਖੜੀ ਆ,
ਹਾਂਜੀ, ਤੇ
ਹੈਗੀ ਆ ਨਾ? ਹਾਂ, ਮੈਂ ਦੇਖ ਕੇ ਆਇਆ।
ਠੀਕ ਹੈ ਜੀ, ਮੈਂ ਵੀ ਨਾ ਠੀਕ ਹੈ ਟੀਚਿੰਗ ਛੱਡ ਕੇ ਇਸ ਫਾਰਮ 'ਚ ਆਇਆ ਜੀ।
ਹਾਂ, ਸਰਕਾਰੀ ਨੌਕਰੀ,
ਨਹੀਂ ਜੀ, ਮੈਂ ਪ੍ਰਾਈਵੇਟ ਮੈਥ ਟੀਚਰ ਸੀਗਾ, ਟੀਚਰ ਸੀ, ਠੀਕ ਹੈ। ਮੈਂ ਸਾਇੰਸ ਦੀ ਬੀਐਡ ਕਰੀ ਹੈ, ਬੀਟੈਕ ਕੀਤੀ ਹੋਈ ਹੈ ਜੀ।
ਇੰਨਾ ਪੜ੍ਹਿਆ ਲਿਖਿਆ ਬੰਦਾ ਬਾਈ ਜੀ, ਇਹ ਫਿਰ ਆਹ ਲਾਈਨ 'ਚ ਇਹ ਲਾਈਨ ਹੋਈ ਨਹੀਂ ਹੈਗੀ। ਅੱਗੇ ਅਗਲਾ ਕਹਿੰਦਾ ਸੀ ਵੀ ਐਵੇਂ ਗੋਹੇ ਗਾਹੇ ਨਾਲ ਮੱਥਾ ਮਾਰੀ ਜਾਂਦੇ ਆ। ਅੱਜ ਆਉਣ ਵਾਲੇ ਸਮੇਂ 'ਚ ਗੋਲਡ ਦਾ ਗੋਲਡ ਹੈਗਾ, ਇਹ ਗੋਲਡ ਨਾਲੋਂ ਵੀ ਕਾਲਾ ਗੋਲਡ ਵੱਡਾ ਹੋਣ ਵਾਲਾ ਵਾ। ਦੋ ਸਾਲ ਤੱਕ ਇਹਨਾਂ ਦੀ ਕੀਮਤ ਅੱਜ ਡੇਢ ਲੱਖ ਦੀ ਮੱਝ ਆ ਜਾਂਦੀ ਹੈ। ਇੱਕ ਮੱਝ ਇੱਥੋਂ ਆਉਣ ਵਾਲੇ ਸਮਿਆਂ 'ਤੇ ਇਹੋ ਜਿਹੇ ਮੇਲੇ ਹੋਰ ਵੀ ਹੋਣੇ ਚਾਹੀਦੇ ਆ। ਪੰਜਾਬ ਦੇ ਵੱਖ-ਵੱਖ ਕੋਨਿਆਂ 'ਚ ਜਿਵੇਂ ਲੋਕ ਕਬੱਡੀ ਕਰਾਉਂਦੇ ਆ, ਕੋਈ ਕਈ ਵਾਰ ਬੰਦਾ ਕਹਿੰਦਾ ਬਾਈ ਜੀ ਵੀਹ ਕਿਲੋ ਦੁੱਧ ਮੱਝ, ਅੱਜ ਇੱਥੇ ਮੱਝ ਵਿਕੀ ਆ, ਵੀਹ ਕਿਲੋ ਉਹਦਾ ਦੁੱਧ ਸੀ ਦੋ ਲੱਖ ਪੱਚੀ ਹਜ਼ਾਰ ਦੀ, ਕਿਉਂਕਿ ਇੱਥੇ ਝੂਠ ਵਾਲਾ ਕੰਮ ਨਹੀਂ, ਦੋ ਵਾਰੀ ਉਹਦੀ ਚਵਾਈ ਹੋ ਚੁੱਕੀ ਆ। ਸੋ
ਸਾਨੂੰ ਸੀ ਐਮ ਅਵਾਰਡ ਮਿਲਿਆ ਜੀ। ਅਸੀਂ ਦੁੱਧ ਦਾ ਆਪਦੇ ਪ੍ਰੋਡਕਟ ਬਣਾ ਕੇ ਸੇਲ ਕਰਦੇ ਹਾਂ।
ਫੇਲ ਕਰਦੇ
ਹਾਂ, ਜਿਹੜਾ ਯੂਨੀਵਰਸਿਟੀ ਵੱਲੋਂ ਐਤਕੀ ਸਾਨੂੰ ਸੀ ਐਮ ਅਵਾਰਡ ਮਿਲਿਆ, ਜਿਹੜਾ ਮੇਲਾ ਹੋਇਆ ਸੀ।
ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਉਹਦੇ ਜਿੱਦਣੇ ਅਸੀਂ ਇਕੱਠ ਰੱਖਿਆ ਸੀ ਪੰਜਾਬ ਦੀਆਂ ਵਿਰਾਸਤੀ ਖੇਡਾਂ ਦਾ, ਬੈਲ ਗੱਡੀਆਂ, ਘੋੜੇ, ਸ਼ਿਕਾਰੀ ਕੁੱਤੇ, ਤੇ ਮੁੱਖ ਮੰਤਰੀ ਸਾਹਿਬ ਨੇ ਉੱਥੇ ਬੋਲੀ ਪਾਈ ਸੀ, ਕਹਿੰਦੇ ਬੱਗੀ ਤਿੱਤਰੀ ਕਮਾਦੋਂ ਨਿਕਲੀ ਉੜਦੀ ਨੂੰ ਬਾਜ ਪੈ ਗਿਆ, ਅਸੀਂ ਛਤਰੀ ਹਿਲਾਈ ਉਹ ਪੈਰ ਕੱਢ ਗਈ। ਕਿੰਨੇ ਕਬੂਤਰਬਾਜ਼ ਵੀ ਇੱਥੇ ਆਏ, ਇੱਕ ਵਾਰੀ ਤਾੜੀ ਮਾਰ ਦਿਓ ਸਾਰਿਆਂ ਲਈ। ਇੱਧਰ ਖੜੇ ਆ ਤੁਸੀਂ ਕਬੂਤਰਬਾਜ਼ ਵੀ?
ਨੀਲੀ ਰਾਵੀ ਸੈਕਿੰਡ ਆਈ ਹੈ ਜੀ।
ਇਹ ਇਹ ਸਾਈਕਲ ਆਈ ਆ, ਇਹ ਕਿਹੜੇ
ਇਹ ਬਾਬਰ ਟੂ ਦੀ ਹੈ ਜੀ, ਧੰਨਾ ਸ਼ਹੀਦ ਪਿੰਡ ਆ ਜੀ ਆਪਣਾ।
ਧੰਨਾ ਸ਼ਹੀਦ ਆ ਬਾਈ ਜੀ ਉਹਨਾਂ ਦੇ ਪਿੰਡ ਆ, ਉੱਥੇ ਸ਼ਿਕਾਰੀ ਕਿੰਨੇ
ਹਾਂਜੀ ਹਾਂਜੀ, ਬਾਬਰ ਵਨ, ਬਾਬਰ ਟੂ ਸਾਲ ਦੋ ਹਜ਼ਾਰ ਸੱਤ ਤੋਂ ਜਦੋਂ ਸ- ਸਰਦਾਰ ਸੁਖਬੀਰ ਸਿੰਘ ਬਾਦਲ ਸਾਹਿਬ ਨੇ ਮੇਲੇ ਲਗਾਉਣੇ ਸ਼ੁਰੂ ਕੀਤੇ, ਉਦੋਂ ਦੇ ਮੈਂ ਪੋਜੀਸ਼ਨ ਲੜਨ ਲੱਗ ਗਿਆ ਤੇ ਦੋ ਝੋਟੇ ਪਾਲੇ ਆਪਦੇ ਹੱਥੀਂ, ਤੀਸਰਾ ਹੁਣ ਪਾਲੀ ਜਾਂਦੇ ਆ। ਤੇ ਕੱਲ੍ਹ ਦੀਆਂ ਤਿੰਨ ਪੋਜੀਸ਼ਨ ਆ ਗਈਆਂ ਜੀ, ਫਸਟ, ਸੈਕੰਡ, ਥਰਡ।
ਕਿਹੜੀ ਕਿਹੜੀ ਇਹ?
ਇਹ ਤਿੰਨ ਤਿੰਨ ਮਹੀਨਿਆਂ ਤੋਂ ਲੈ ਕੇ ਬਾਰਾਂ ਮਹੀਨਿਆਂ ਤੱਕ ਸੈਕੰਡ, ਦੋ ਖੀਰੀਆਂ ਕੱਟੀਆਂ ਤੋਂ ਫਸਟ, ਇਹ ਦੋਂਦੀਆਂ ਤੋਂ ਅੱਜ ਸੈਕੰਡ ਆਈ ਹੈ।
ਬਾਈ ਜੀ ਮਾਰ ਦੋ ਤਾੜੀਆਂ। ਯਾਨੀ ਖਜ਼ਾਨਾ ਇਹ ਸੰਨੇ ਧੰਨੇ ਸ਼ਹੀਦ ਪਿੰਡ 'ਚ ਰੱਖੀ ਬੈਠੇ ਆ।
ਹਾਂਜੀ ਹਾਂਜੀ ਹਾਂਜੀ।
ਆਉਣ ਵਾਲੇ ਜਿਹੜੇ ਪੰਜਾਬ ਦੇ ਤੇ ਪਸ਼ੂ ਪਾਲਕਾਂ, ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਮੈਂ ਇੱਕ ਹੀ ਸੇਧ ਦੇਣਾ ਚਾਹੁੰਦਾ ਵਾਂ, ਕੋਈ ਵੀ ਬੱਚਾ ਜਾਂ ਕੋਈ ਭੈਣ ਭਰਾ ਕੋਈ ਪਾਲਦਾ ਜਾਨਵਰ, ਨਸਲ ਤੋਂ ਬਗੈਰ ਨਾ ਪਾਲੋ, ਨੀਲੀ ਰਾਵੀ ਜ਼ਿਆਦਾ ਖਾਸ ਕਰ ਪਾਲੋ। ਇਹ ਆਪਣੇ ਪੰਜਾਬ ਦੀ ਨਸਲ ਆ ਜੀ। ਇਹ ਦੁੱਧ ਵੀ ਬਹੁਤ ਦਿੰਦੀਆਂ, ਠੰਡੀਆਂ ਵੀ ਬਹੁਤ ਜ਼ਿਆਦਾ। ਆਹ ਤੁਸੀਂ ਹੁਣ ਦੇਖ ਲਓ, ਇੰਨੇ ਬੱਚਿਆਂ ਦੇ ਵਿੱਚ ਚਾਹ ਹੋ ਜਾਓ, ਬਹਿ ਗਈ ਝੋਟੀ, ਇਹ ਖੜੀ ਆ ਕਰਦੀ ਆ ਤੇ ਦੁੱਧ ਵੀ ਬਹੁਤ ਜ਼ਿਆਦਾ ਕੱਢਦੀ ਆ ਜੀ।
ਝੋਟੀ ਤਾਂ ਇੱਜ਼ਤ ਕਰਦੀ ਨਹੀਂ, ਪਰ ਇਹ ਇੱਜ਼ਤ ਕਰੀ ਜਾਂਦੇ ਆ, ਫਿਰ ਚੁੰਡੀਆਂ ਜੀਆਂ ਵੱਢੀ ਜਾਂਦੇ ਆ, ਕਿਉਂਕਿ ਇਹ ਮੂਵਮੈਂਟ ਹੀ ਇਹੋ ਜਿਹਾ ਹੁੰਦਾ।
ਹੈਲੋ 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 ਬਾਈ ਜੀ, ਇੱਕ ਮਿੰਟ, ਹੈਲੋ ਪਲੀਜ਼, ਇੱਕ ਮਿੰਟ ਬਾਈ ਜੀ, ਹੈਲੋ
ਚਾਹ ਹੁੰਦਾ ਜੀ, ਜਦੋਂ ਚਿੱਟੇ ਹੁੰਦੇ ਨਾ ਉਦੋਂ ਮੇਲੇ 'ਚ ਚਾਹ
ਤਾੜੀਆਂ ਮਾਰਦੇ ਬਾਈ ਜੀ ਇੱਕ ਵਾਰੀ।
ਬਾਈ ਪਲੀਜ਼, ਇੱਕ ਮਿੰਟ, ਇੱਕ ਮਿੰਟ। ਆਪਣੇ ਬਾਬੂ ਜੀ ਨੇ ਆਪਣੇ ਪਕੌੜੇ ਦੀ ਨੇਗੇ ਭਿੱਖੀ ਦੁਕਾਨ ਹੈ ਫੀਡ ਸਟੋਰ ਬਾਈ ਅਮਰ ਲਾਲ ਜੀ ਭੋਲਾ, ਉਹਨਾਂ ਵੱਲੋਂ ਕੱਲ੍ਹ ਨੂੰ।
ਉਹਨੂੰ ਕੱਲ੍ਹ ਨੂੰ ਦਿੱਤਾ ਜਾਊਗਾ ਤੇ ਮੈਡਲ ਤੇ ਇਨਾਮ ਵੀ ਕੱਲ੍ਹ ਨੂੰ ਦਿੱਤਾ। ਵੀਰ ਦਾ ਕੀ ਅਹ ਨੋ
ਰਘਵੀਰ ਸਿੰਘ ਜੀ।
ਇਹੀ ਪਿੰਡ?
ਹਾਂਜੀ, ਧੰਨਾ ਸ਼੍ਰੀ ਪਿੰਡ ਆਪਣਾ ਜੀ।
ਹਾਂਜੀ।
ਆਪਣੇ ਤਾਏ ਜੀ ਦੇ ਮੁੰਡਾ ਹੀ ਹੈ ਵੱਡੇ।
ਵੱਡੇ ਤਾਇਆ ਜੀ।
ਹਾਂਜੀ ਹਾਂਜੀ, ਉਹਨਾਂ ਦੇ ਮੁੰਡਾ ਭਰਾ ਹੀ ਆ ਜੀ ਦੋਨੋਂ।
ਬਹੁਤ ਵਧੀਆ ਬਾਈ ਜੀ, ਕਿਉਂਕਿ ਗੱਲ ਫੇਰ ਉਹੀ ਆ ਜਾਂਦੀ ਆ, ਮੱਝ ਜਾਂ ਕੱਟੀ, ਇੱਕ ਤੁਸੀਂ ਕੱਟੀ ਬਗੈਰ ਨਸਲੀ ਪਾਲਦੇ ਹੋ, ਉਹਨੇ ਲੱਖ ਕੁ ਰੁਪਈਏ ਦੀ ਮਿਲਣਾ ਬਾਈ। ਉਹ ਜਦੋਂ ਵੱਡੀ ਹੋਣਾ ਵਾ, ਇੱਕ ਕੱਟੀ ਵਧੀਆ ਨਸਲ ਦੀ ਪਾਲਦੇ ਹੋ, ਉਹ ਤਿੰਨ ਚਾਰ ਪੰਜ ਲੱਖ ਦੀ ਉਹਨੇ ਵਿਕਣਾ ਹੀ ਵਿਕਣਾ ਆਉਣ ਵਾਲੇ ਦੋ ਸਾਲ 'ਚ। ਅੱਜ ਜੇ ਉਹ ਸਾਲ ਸਵਾ ਸਾਲ ਦੀ ਆ ਤੇ ਉਹ ਆਉਣ ਵਾਲੇ ਦੋ ਸਾਲਾਂ 'ਚ ਕੀਮਤ ਤਾਂ ਵਧਣੀ ਵਧਣੀ।
ਹਾਂਜੀ ਹਾਂਜੀ, ਵਧੀਆ, ਢਾਈਆਂ ਸਾਲਾਂ ਦੀ ਹੈ ਜੀ।
ਇਹ ਤੇ
ਹਾਂਜੀ ਹਾਂਜੀ, ਤਿੰਨਾਂ ਕ੍ਰੋਸ ਹੈ ਜੀ, ਤਿੰਨਾਂ ਮਹੀਨਿਆਂ ਦੀ।
ਜੇ ਕਿਤੇ ਫੋਟੋ ਕੋਈ ਹੋਰ ਆ, ਕੋਈ ਚੰਗੇ ਰੁਪਈਆਂ ਵਾਲਾ ਲੈਣ ਆ ਜਾਵੇ ਤੇ ਦੇ ਦੋਗੇ ਕੋਈ ਹੋਰ?
ਨਹੀਂ ਨਹੀਂ, ਭਰਾ ਹੀ ਦੇਊਗਾ ਆਪਣਾ ਵੱਡਾ ਹੀ, ਆਪਾਂ ਤਾਂ ਨਹੀਂ ਇਹ ਜਿਹੜਾ।
ਦੇ ਦਾਂਗੇ ਬਾਈ ਜੀ, ਕੋਈ ਗੱਲ ਨਹੀਂ। ਆਏ ਕੋਈ ਸ਼ੌਕ ਵਾਲਾ ਬੰਦਾ ਆ ਜੇ, ਫਿਰ ਮੋੜੀ ਦਾ ਵੀ ਗੱਲ ਨਹੀਂ। ਠੀਕ ਆ, ਜਿਹੜੇ ਪੜ੍ਹੇ ਲਿਖੇ ਮੁੰਡੇ ਕਈ ਵਾਰੀ ਆ ਜਾਂਦੇ ਮੇਰੇ ਕੋਲ, ਫਿਰ ਉਹਨਾਂ ਨੂੰ ਹਾਲੀ ਕੱਢ ਹੀ ਲਈਦਾ ਆਪਦੇ ਨਾਲ।
ਇਹ ਵੀ ਬਾਈ ਜੀ ਇੱਕ ਵੱਡੀ ਗੱਲ ਆ, ਪੜ੍ਹੇ ਲਿਖੇ ਮੁੰਡਿਆਂ ਨੂੰ ਇੱਕ ਨਵਾਂ ਮੌਕਾ, ਨਵਾਂ ਪਲੇਟਫਾਰਮ ਅੱਜ ਇਸ ਸ਼ੋਅ ਦੇ ਰਿਹਾ ਵਾ। ਸੋ ਇੰਡੀਆ ਦੀਆਂ ਕੱਟੀਆਂ, ਇੱਕ ਵਾਰੀ ਬਾਈ ਜੀ ਤਾਲੀ ਮਾਰ ਦਿਓ। ਹੁਣ ਆਪਾਂ ਤੀਜੇ ਨੰਬਰ ਵਾਲੀ ਗੱਲ ਵੀ ਚਲੇ ਚੱਲੀਏ, ਕਿਉਂਕਿ ਸਾਰੀਆਂ।